ਕਹਿਆ ਸਰ ਮੈਂ ਰੇਡੀਐਂਟ ਕੈਸ਼ ਮੈਨੇਜਮੈਂਟ ਸਰਵਿਸ ਕੰਮ ਕਰਦਾ ਹਾਂ ਜੌਬ ਕਰਦਾ ਹਾਂ ਸਰ ਸਰ ਮੇਰੇ ਕੋ 3.5 ਲੱਖ ਰੁਪਈਆ ਮੈਂ ਕੈਸ਼ ਲੈ ਕੇ ਆਉਂਦਾ ਪਿਆ ਸੀ Amazon ਦੇ ਵਿੱਚੋਂ ਸਰ ਉਹ ਮੈਂ ਥੋੜਾ ਆਪਣਾ ਆਪਣੇ ਉੱਥੋਂ ਨਿਕਲ ਆਇਆ ਮੈਂ ਦਫਤਰ ਦੇ ਵਿੱਚੋਂ ਦਫਤਰ ਚੋਂ ਬਾਹਰ ਆਣ ਕੇ ਫਿਰ ਮੈਂ ਆਪਣੇ ਰੋਡ ਤੇ ਆ ਗਿਆ ਕਲਾਨੌਰ ਰੋਡ ਤੇ ਉੱਥੇ ਵਿੱਚ ਮੈਨੂੰ ਆਣ ਕੇ ਤੇ ਜੀ ਆਲਾਲ ਮਿੱਤਰ ਤੋਂ ਥੋੜੀ ਗਾਹ ਆਣ ਕੇ ਮੈਨੂੰ ਬੰਦੇ ਪਾ ਗਏ ਦੋ ਬਾਈਕ ਦੇ ਉੱਤੇ ਹੀ ਉਹਨੇ ਮੈਨੂੰ ਆਣ ਕੇ ਕਾਲਰ ਫੜ ਕੇ ਤੇ ਮੇਰੀ ਕਿੱਟ ਦੇ ਵਿੱਚ 3 3.5 ਲੱਖ ਰੁਪਏ ਆਏ ਸੀ ਉਹ ਜਦੋਂ ਆਣ ਕੇ ਉਹ ਦੀ ਮੇਰੀ ਕਿੱਟ ਖੋਈ ਤੇ ਮੈਂ ਕਿੱਟ ਨੂੰ ਫੜ ਲਿਆ ਤੇ ਕਿੱਟ ਦਿੱਤੀ ਨਹੀਂ ਮਾਨਾ ਉਹਨੇ ਫਿਰ ਮੇਰੇ ਦਾਤਰ ਮਾਰਿਆ ਤਾਂ ਫਿਰ ਮੇਰੀ ਥੋੜੀ ਕਿੱਟ ਢਿੱਲੀ ਹੋ ਗਈ ਤੇ ਫਿਰ ਕਿੱਟੋ ਨੇ ਖਿੱਚ ਕੇ ਤੇ ਦੂਸਰੇ ਮੁੰਡੇ ਨੂੰ ਫੜਾਤੀ ਜਿਹੜੀ ਗੱਡੀ 'ਚ ਹੀ ਬੈਠੇ ਉਹਨੇ ਗੱਡੀ 'ਚ ਕਿੱਟ ਰੱਖ ਕੇ ਤੇ ਫਿਰ ਉਹ ਮੈਨੂੰ ਕੁੱਟਣ ਲੱਪੇ ਆ ਫਿਰ ਮੈਂ ਬਾਈਕ ਡਿੱਗ ਪੀ ਮੇਰੇ ਕੋਲ ਸਟੈਂਡ ਹੀ ਨਹੀਂ ਲੱਗਾ ਤੇ ਫਿਰ ਮੇਰੇ ਬਾਈਕ ਡਿੱਗ ਪੀ ਤੇ ਫਿਰ ਮੈਂ ਆਪ ਵੀ ਥੱਲੇ ਡਿੱਗ ਪਿਆ ਬੜਾ ਮਾਰਿਆ ਮੈਨੂੰ ਉਹਨਾਂ ਨੇ ਕਾਫੀ ਮੁੜ ਕੇ ਫਿਰ ਜਦੋਂ ਮੇਰੇ ਲਾਗੋਂ ਦੀ ਕੋਈ ਨੰਗਦੇ ਪਈ ਸੀ ਤਾਂ ਉਹਨਾਂ ਨੇ ਮਤਲਬ ਵੀ ਕਿਹਾ ਵੀ ਕੀ ਗੱਲ ਹੋਈ ਆ ਉਹਨਾਂ ਨੂੰ ਵੀ ਨਹੀਂ ਦੱਸਿਆ ਉਹਨਾਂ ਨੇ ਤੇ ਮਤਲਬ ਮੈਨੂੰ ਕੁੱਟ ਕੁੱਟਣੋਂ ਨਹੀਂ ਹਟੇ ਫਿਰ ਉਹਨਾਂ ਨੇ ਦੋ ਮਲਾਜਮ ਵੇਖ ਕੇ ਤੇ ਫਿਰ ਮਲਾਜਮ ਵੇਖ ਕੇ ਤੋਂ ਮੈਨੂੰ ਕੁੱਟ ਕੁੱਟ ਕੁੱਟਣੋਂ ਨਹੀਂ ਹਟੇ ਜਿੰਨਾ ਚਿਰ ਉਹ ਮਲਾਜਮ ਨਹੀਂ ਆਏ ਮਲਾਜਮਾਂ ਨੇ ਫਿਰ ਆਣ ਕੇ ਤੇ ਮਤਲਬ ਵੀ ਉਹਨਾਂ ਨੇ ਵੇਖਿਆ ਮੇਰੇ ਵੱਲ ਜਦੋਂ ਉਹਨੂੰ ਮਲਾਜਮ ਮੇਰੇ ਲਾਗੇ ਆਏ ਆ ਤਾਂ ਉਹਨਾਂ ਨੇ ਗੱਡੀ ਮਤਲਬ ਖਿੱਚਤੀ ਫਿਰ ਡੇਰਾ ਬਣਾਉਣ ਕਰੋੜ ਦੇ ਗਾਣੂ ਲੈ ਗਏ ਮੋਟਰਸਾਈਕਲ ਤੇ ਦੋ ਜਣੇ ਹੀ ਗੱਡੀ 'ਚ ਕਿਨੇ ਜਾਣਗੇ ਗੱਡੀ ਤੇ ਮੈਨੂੰ ਜਿਹ ਮੂਹ ਬਲੇਟ ਇਹ ਉਹ ਜਿਹੜਾ ਵਿੱਚੋਂ ਨਿਕਲਿਆ ਉਹਨੇ ਮੂਹ ਬਲੇਟ ਆਇਆ ਤੇ ਜਿਹੜੇ ਬਾਈਕ ਦੇ ਉੱਤੇ ਉਹਨਾਂ ਨੇ ਮੂਹ ਬਲੇਟ ਆਇਆ ਹੈ ਟੋਟਲ ਅੰਦਾਜ਼ਾ ਹੈ ਕਿੰਨੇ ਜਨੇ ਹੋਣਗੇ ਮੈਂ ਦੇਖਿਆ ਨਹੀਂ ਸਰ ਬਾਅਦ ਵਿੱਚ ਮੈਨੂੰ ਨਹੀਂ ਪਤਾ ਕਿ ਕਿਹੜੀ ਹੀ ਕਿਹੜੇ ਰੰਗ ਦੀ ਹਾਂ i10 ਗੱਡੀ ਤੁਸੀਂ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾਦੇ ਸੀ ਮੈਂ ਸਰ ਗੁਰਦਾਸਪੁਰ ਤੋਂ ਆ ਰਿਹਾ ਸੀ ਤੇ ਆਪਣੇ ਘਰ ਜਾ ਰਿਹਾ ਕੋਖਰ ਮੇਰਾ ਪਿੰਡ ਪੁਲਿਸ ਨੂੰ ਕੰਪਲੇਟ ਲਿਖਾਈ ਹੈ ਹਾਂਜੀ ਸਰ ਲਿਖਾਤੀ ਹੈ ਕੀ ਕਹਿੰਦੇ ਪੁਲਿਸ ਵਾਲੇ ਪੁਲਿਸ ਵਾਲਿਆਂ ਨੂੰ ਦੇਖਿਆ ਹੈ ਰਿਪੋਰਟ ਹੁਣ ਅਜੇ ਮਤਲਬ ਉਹਨਾਂ ਮੌਕਾ ਵੇਖਣ ਆਏ ਸੀ ਹੰ ਜੀ ਵਾ ਜੇ ਰੈਡੀਅੰਟ ਕੈਸ਼ ਮੈਨੇਜਮੈਂਟ ਕੰਪਨੀ ਦੇ ਵਿੱਚ ਹੈ ਜੇ ਬ੍ਰਾਂਚ ਵੈਂਚਰ ਹੈ। ਇਹ ਸਾਡੇ ਕੋਲ ਲੜਕਾ ਕੰਮ ਕਰਦਾ ਸੀ ਤਿੰਨ ਸਾਲ ਤੋਂ ਕੰਮ ਕਰ ਰਿਹਾ ਵਾ ਪੰਕਜ ਜੋ ਕਿ ਕੋਕਰਪਿੰਡ ਤੋਂ ਆ ਇਹ ਡੇਲੀ ਦੀ ਤਰ੍ਹਾਂ ਸਾਡੀ ਪਿਕਅਪ ਕਰਦਾ Amazon ਪਿਕਅਪ ਹੈ ਪੁਆਇੰਟ ਹੈ ਸਾਡਾ ਕਨੂਵਾਲ ਰੋਡ ਤੇ ਜੀ ਇਹ ਡੇਲੀ ਕੈਸ਼ ਚੱਕਦਾ ਅੱਜ ਵੀ ਇਹ ਸਵੇਰ ਕੈਸ਼ ਚੱਕਣ ਆਇਆ ਵਾ ਚਲ ਕੇ ਕੈਸ਼ ਚੱਕ ਕੇ ਆਪਣੇ ਘਰ ਨੂੰ ਜਾ ਰਿਹਾ ਵਾ ਅ ਬੈਂਕਾਂ ਬੰਦ ਸੀ ਕੈਸ਼ ਜਮਾ ਨਹੀਂ ਹੋ ਸਕਿਆ ਇਹ ਆਪਣੇ ਕਾਰ ਕੈਸ਼ ਰੱਖਤਾ ਕੈਸ਼ ਲੈ ਕੇ ਜਾ ਰਿਹਾ ਤੇ ਰਸਤੇ ਦੇ ਵਿੱਚ ਜਿਹਦੇ ਪਿੱਛੇ ਮੁੰਡੇ ਲੱਗੇ ਨੇ ਦੋ ਬਾਈਕ ਤੇ ਆਏ ਨੇ ਤੇ ਬਾਕੀ ਕੋ ਚਾਰ ਗੱਡੀ ਤੇ ਆਏ ਨੇ ਵਾਈਟ ਕਲਰ ਦੀ ਗੱਡੀ i20 ਤੇ ਉਹ ਲੜਕੇ ਨੂੰ ਕਾਫੀ ਕੁੱਟਿਆ ਵੀ ਆ ਸਿਰ ਤੇ ਸੱਟ ਵੀ ਮਾਰ ਕੇ ਤੇ दाਤਰ ਮਾਰੇ ਬੈਸਬਾਲ ਮਾਰੇ ਪਰ ਕੈਸ਼ ਹੀ ਖੋ ਕੇ ਲੈ ਗਏ ਨੇ ਜੀ ਕੈਸ਼ ਤਰੀਕੇ ਨਾਲ ਸਾਡਾ ਹੈਗਾ ਜੀ 341890 ਰੁਪਏ ਹੈਗੇ ਜੀ ਤੇ ਅਸੀਂ ਪੁਲਿਸ ਨੂੰ ਮੰਗ ਕਰਦੇ ਆ ਜੀ ਜੇ ਤਾਂ ਇਹ ਰਿਪੋਰਟ ਲਿਖਾਈ ਹੋਏ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਤਤੇ ਕੰਪਨੀ ਕਿਦਾਂ ਮਤਲਬ ਐਮਾਜਨ ਦਾ ਕੈਸ਼ ਲੈ ਕੇ ਤੇ ਕਿੱਥੇ ਅੱਗੇ ਸਾਡੀ ਕੰਪਨੀ ਆ ਜੀ ਰੈਡੀਅੰਟ ਚੜਾਈ ਦੀ ਕੰਪਨੀ ਹੈ ਜਿਹੜੇ ਕੈਸ਼ ਹੈ ਸਾਡਾ ਵੋਲਟ ਚ ਰਹਿੰਦਾ ਜੀ ਅਮਰ ਸਰ ਅਮਰ ਸਰ ਜਿਹਨੂੰ ਹਾਂ ਜੀ ਅਮਰ ਸਰ ਕੈਸ਼ ਇਹ ਲੜਕਾ ਫਿਲਹਾਲ ਤਾਂ ਜੋ ਵਰਕਿੰਗ ਡੇ ਹੁੰਦਾ ਉਹ ਤੋਂ ਬੈਂਕ ਦੇ ਵਿੱਚ ਜਮਾ ਹੋ ਜਾਂਦਾ ਵਾ ਅ ਜਿਸ ਦਿਨ ਚੁੱਟੀ ਹੁੰਦੀ ਹੈ ਕੈਸ਼ ਮੁੰਡਾ ਆਪਣੇ ਘਰ ਰੱਖਦਾ ਇਹਦੇ ਕੋਲ ਲੈ ਕੇ ਗੱਡੀ ਅਮਰ ਸਰ ਚੱਲ ਜਾਂਦੀ ਵੋਲਟ ਦੇ ਵਿੱਚ ਕਿੰਨੀ ਦੇਰ ਤੋਂ ਇਹ ਲੜਕਾ ਸਾਡੇ ਕੋਲ ਹੈ ਇਹ ਸਾਡੇ ਕੋਲ 3 ਸਾਲ ਤੋਂ ਕੰਮ ਕਰ ਰਿਹਾ ਜੀ ਔਰ ਬਹੁਤ ਵਧੀਆ ਤਰੀਕੇ ਨਾਲ ਸਹੀ ਕੰਮ ਕਰ ਰਿਹਾ ਔਰ ਫਰਸਟ ਐਮਾਜਨ ਨਾਲ ਇਦਾਂ ਦਾ ਵਾਕਿਆ ਹੋਇਆ ਵਾ ਪੁਲਿਸ ਨੂੰ ਕੰਪਲੇਟ ਕੀਤੀ ਆ ਹਾਂਜੀ ਸਰ ਪੁਲਿਸ ਨੂੰ ਕੰਪਲੇਟ ਕੀਤੀ ਜੀ ਮੰਗ ਹੈ ਜੀ ਇਹ ਕਰਦੀ ਜਿਹਦੇ ਨਾਲ ਇਨਸਾਫ ਹੋਣਾ ਚਾਹੀਦਾ ਜੀ ਇਹ ਗਰੀਬ ਬੰਦਾ ਹੈ ਦੇਖੋ ਕੰਮ ਕਰਦਾ ਪਿਆ ਵਾ 8-10 ਹਜ਼ਾਰ ਦੀ ਸੈਲਰੀ ਹੈ ਪਰ ਗਲਤ ਕੀਤਾ ਜੀ ਜੋ ਕੀਤਾ ਨਾ ਬਹੁਤ ਜ਼ਿਆਦਾ ਗਲਤ ਕੀਤਾ ਵਾ ਅਗਰ ਜਿੱਦਾਂ ਸੱਟਾ ਮਾਰਿਆ ਨੇ ਕੋਈ ਜ਼ਿਆਦਾ ਸੱਟ ਲੱਗ ਜੇ ਤੇਰੀ ਜਾਨ ਤੇ ਕੁਝ ਬਣ ਸਕਦਾ ਹੈ ਕੌਣ ਜ਼ਿੰਮੇਵਾਰ ਹੈ ਜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ